ਅੱਜ Jalandhar ਦੇ ਨਗਰ ਨਿਗਮ ਕਮਿਸ਼ਨਰ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਨੇ Jalandhar 'ਚ ਸੜਕ ਅਤੇ ਪਾਣੀ ਦੀਆਂ ਆ ਰਹੀਆਂ ਮੁਸ਼ਕਲਾਂ ਬਾਰੇ ਗੱਲਬਾਤ ਕੀਤੀ। ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ Jalandhar ਦੇ ਪੁਰਾਣੇ ਨਿਗਮ ਕਮਿਸ਼ਨਰਾਂ ਨੇ ਜੋ ਕੰਮ ਕੀਤੇ ਨੇ, ਉਸ ਨਾਲ Jalandhar ਦੇ ਲੋਕਾਂ ਨੂੰ ਸਿਰਫ ਨੁਕਸਾਨ ਹੀ ਹੋਇਆ ਹੈ। ਜਿਵੇਂ ਨਾ ਤਾਂ ਸੜਕਾਂ ਬਣੀਆਂ ਅਤੇ ਨਾ ਹੀ ਸਹੀ ਢੰਗ ਨਾਲ Jalandhar ਦੇ ਲੋਕਾਂ ਨੂੰ ਪਾਣੀ ਮਿਲਿਆ। ਉੱਥੇ ਹੀ ਉਹਨਾਂ ਨੇ Jalandhar 'ਚ ਥਾਂ-ਥਾਂ ਪਏ ਕੂੜੇ ਅਤੇ Jalandhar 'ਚ ਫਿਰ ਰਹੇ ਅਵਾਰਾ ਕੁੱਤਿਆਂ ਉੱਤੇ ਵੀ ਸ਼ਿਕਾਇਤ ਕੀਤੀ। ਉਹਨਾਂ ਨੇ ਨਗਰ ਨਿਗਮ ਕਮਿਸ਼ਨਰ ਨੂੰ ਇਹ ਵੀ ਗੱਲ ਕਹੀ, ਜਿਵੇਂ ਪਹਿਲਾਂ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਨੇ ਕਮਿਸ਼ਨਰ ਦੇ ਨਾਲ ਮਿਲ ਕੇ ਫਾਇਦੇ ਚੁੱਕੇ ਸਨ, ਅਜਿਹਾ ਨਹੀਂ ਹੋਣਾ ਚਾਹੀਦਾ। ਜੇਕਰ ਅੱਜ ਦੀ ਮੀਟਿੰਗ ਤੋਂ ਬਾਅਦ Jalandhar ਦੇ ਮਸਲੇ ਹੱਲ ਨਾ ਹੋਏ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜਬੂਰਨ ਨਗਰ ਨਿਗਮ ਦੇ ਖਿਲਾਫ ਸੜਕਾਂ ਤੇ ਉਤਰਨਾ ਪਵੇਗਾ, ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਖੁਦ ਹੋਵੇਗਾ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪਵਨ ਕੁਮਾਰ ਟੀਨੂ, ਗੁਰਚਰਨ ਸਿੰਘ ਚੰਨੀ, ਸੈਂਟਰ ਹਲਕੇ ਦੇ ਇੰਚਾਰਜ ਇਕਬਾਲ ਸਿੰਘ ਢੀਂਡਸਾ, ਰਣਜੀਤ ਸਿੰਘ ਰਾਣਾ ਆਦਿ ਮੌਜੂਦ ਸਨ। Jalandhar ਤੋਂ News 24 Punjab ਲਈ Kabir Sondhi ਦੀ ਖਾਸ ਰਿਪੋਰਟ।
ਉਹਨਾਂ ਨੇ Jalandhar ਦੀਆਂ ਮੁਸ਼ਕਲਾਂ ਤੁਹਾਨੂੰ ਦੱਸੀਆਂ ਨੇ, ਇਸ ਦੇ ਬਾਰੇ।
ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਮੰਗ ਪੱਤਰ ਸਾਡੇ ਕੋਲ ਪ੍ਰਾਪਤ ਹੋਇਆ, ਜਿਸ ਦੇ ਵਿੱਚ ਸ਼ਹਿਰ ਦੀ ਕੁਝ ਸਮੱਸਿਆ ਬਾਰੇ ਉਹਨਾਂ ਵੱਲੋਂ ਦੱਸਿਆ ਗਿਆ। ਸ਼ਹਿਰ ਦੀ ਹੋਰ ਸਾਰੀ ਸਮੱਸਿਆ ਬਾਰੇ ਵੀ ਕਾਫੀ ਸ਼ਹਿਰ ਦੇ ਨੁਮਾਇੰਦਿਆਂ ਵੱਲੋਂ ਮੈਨੂੰ ਜਾਣੂ ਕਰਾਇਆ ਗਿਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪ੍ਰੋਬਲਮਸ ਨੂੰ ਇੱਕ ਇੱਕ ਕਰਕੇ ਅਸੀਂ ਇਸ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ ਤੇ ਸ਼ਹਿਰ ਦੇ ਲੋਕਾਂ ਲਈ ਇੱਕ ਸਾਫ਼ ਸੁਥਰਾ ਸ਼ਹਿਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੀਆਂ ਸ਼ਹਿਰ ਦੇ ਲੋਕਾਂ ਦੀਆਂ ਦਿੱਕਤਾਂ ਨੇ, ਉਹਨਾਂ ਦਾ ਸ਼ਹਿਰ ਦੇ ਲੋਕਾਂ ਨਾਲ ਮਿਲ ਕੇ ਹੀ ਹੱਲ ਕਰਨ ਦੀ ਕੋਸ਼ਿਸ਼
ਸਰ, ਕੀ ਕੀ ਮੁਸ਼ਕਲਾਂ ਜਿਹੜੀਆਂ ਉਹਨਾਂ ਨੇ ਮੇਨ ਦੱਸੀਆਂ?
ਕਰਾਂਗੇ। ਮੇਜਰ ਪ੍ਰੋਬਲਮਸ ਇੱਕ ਤਾਂ ਸ਼ਹਿਰ ਦੇ ਵਿੱਚ ਸੀਵਰੇਜ ਦੀ ਮੇਜਰ ਪ੍ਰੋਬਲਮ ਹੈ ਔਰ ਸ਼ਹਿਰ ਦੇ ਵਿੱਚ ਵੇਸਟ ਦੀ ਵੀ ਇੱਕ ਮੇਜਰ ਪ੍ਰੋਬਲਮ ਹੈ, ਜਿਸ ਨੂੰ ਥੋੜ੍ਹਾ ਜਿਹਾ ਅਸੀਂ ਰੈਗੂਲਰਾਈਜ਼ ਕਰਕੇ ਸਾਰੀ ਟੀਮਸ ਨਾਲ ਸਾਥ ਲੈ ਕੇ ਇਸ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਕੋਈ ਸਮੇਂ ਵੀ ਦਿੱਤਾ ਗਿਆ ਉਹਨਾਂ ਨੂੰ?
ਨਹੀਂ, ਇਸ ਬਾਰੇ ਤਾਂ ਹਲੇ ਪ੍ਰੋਬਲਮ ਨੂੰ ਪਹਿਲਾਂ ਡੀਪਲੀ ਅੰਡਰਸਟੈਂਡ ਕਰਨਾ ਪਏਗਾ, ਉਸ ਤੋਂ ਬਾਅਦ ਹੀ ਉਸ ਦਾ ਹੱਲ ਕਰਾਂਗੇ, ਬਟ ਜਿਹੜੀਆਂ ਇਮੀਡੀਏਟ ਪ੍ਰੋਬਲਮ ਹੱਲ ਕੀਤੀਆਂ ਜਾ ਸਕਦੀਆਂ ਨੇ, ਉਸ ਦਾ ਹੱਲ ਇਮੀਡੀਏਟਲੀ ਕਰਨ ਦੀ ਕੋਸ਼ਿਸ਼।
ਸਰ, ਗੁਰੂ ਰਵਿਦਾਸ ਜਯੰਤੀ ਆ ਰਿਹਾ, ਉਹਦੇ ਵਿੱਚ ਨਗਰ ਨਿਗਮ ਵੱਲੋਂ ਕੀ ਕੀ ਤਿਆਰੀ ਕੀਤੀ ਗਈ?
ਗੁਰੂ ਹਾਂ, ਜਿਹੜਾ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਆ ਰਿਹਾ, ਉਸ ਸੰਬੰਧੀ ਨਗਰ ਨਿਗਮ ਵੱਲੋਂ ਪੂਰੇ ਜ਼ੋਰ 'ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਜਿਹੜੀਆਂ ਵੀ ਸੜਕਾਂ ਰਾਸਤੇ ਵਿੱਚ ਆਉਂਦੀਆਂ ਨੇ, ਜਿੱਥੋਂ ਸ਼ੋਭਾ ਯਾਤਰਾ ਨਿਕਲਣੀ ਹੈ, ਉਹ ਸਾਰੀ ਸੜਕਾਂ ਨੂੰ ਅਸੀਂ ਸ਼ੋਭਾ ਯਾਤਰਾ ਤੋਂ ਪਹਿਲਾਂ ਪੂਰੀ ਮੁਕੰਮਲ ਕਰਾਂਗੇ। ਤੇ ਸ਼ਹਿਰ ਦੇ ਵਿੱਚ ਤੁਸੀਂ ਆਮ ਤੌਰ 'ਤੇ ਵੀ ਦੇਖੋਗੇ, ਕਿਉਂਕਿ ਇਹ ਇੱਕ ਸ਼ਹਿਰ ਦੇ ਲਈ ਬੜਾ ਉੱਚ ਸਤਰ ਦਾ ਉਤਸਵ ਹੈ, ਤੇ ਇਸ ਦੇ ਵਿੱਚ ਸ਼ਹਿਰ ਦੇ ਵਿੱਚ ਵੀ ਅਸੀਂ ਸਾਫ਼ ਸਫਾਈ ਤੇ ਹੋਰ ਜਿਹੜੇ ਲੋੜੀਂਦੇ ਪ੍ਰਬੰਧ ਨੇ ਜਿਹੜੇ ਨਗਰ ਨਿਗਮ ਵੱਲੋਂ ਕੀਤੇ ਜਾਣੇ ਨੇ, ਉਸ ਨੂੰ ਪੂਰਨ ਤੌਰ 'ਤੇ ਅਸੀਂ ਕੀਤੇ ਜਾਣ।
ਸੋ ਸਟਰੀਟ ਲਾਈਟ ਦਾ ਕਾਫੀ ਦੇਰ ਤੋਂ ਬੁਰਾ ਹਾਲ ਹੈ ਸ਼ਹਿਰ ਦੀ, ਕਾਫੀ ਤਕਰੀਬਨ ਬੰਦ ਹੈਗੀ ਹੈ। ਇਹਦੇ ਵਿੱਚ ਕਾਫੀ ਵਾਰੀ ਮੀਟਿੰਗ ਹੋ ਚੁੱਕੀ, ਲੇਕਿਨ ਅਜੇ ਤੱਕ ਕੋਈ ਹੱਲ ਨਹੀਂ।
We have ordered the checking of all the street lights and the lux level. ਜਿਹੜੀ ਵੀ ਸਟਰੀਟ ਲਾਈਟ ਦੀ ਲਾਈਟ ਹੈਗੀ ਹੈ, ਉਹ ਉਸ ਤੋਂ ਬਾਅਦ ਜੋ ਵੀ ਲਕਸ ਲੈਵਲ ਚੈੱਕ ਕਰਨ ਦੇ ਅਸੀਂ ਆਰਡਰਸ ਦਿੱਤੇ ਨੇ ਸਾਰੀ ਟੀਮਸ ਨੂੰ, ਤੇ ਉਹ ਚੈੱਕ ਕਰਾ ਕੇ ਜਿਹੜੇ ਜਿਹੜੇ ਏਰੀਆ ਦੇ ਵਿੱਚ ਸਟਰੀਟ ਲਾਈਟਸ ਦੀ ਦਿੱਕਤ ਹੈ, ਉਸ ਦਾ ਹੱਲ ਕੀਤਾ ਜਾਵੇ।
ਠੀਕ ਹੈ ਸਰ, thank you.
ਅੱਜ ਸ਼੍ਰੋਮਣੀ ਅਕਾਲੀ ਦਲ Jalandhar ਵੱਲੋਂ ਅਸੀਂ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ।
ਸ਼ਹਿਰ ਦੀਆਂ ਅਲੱਗ-ਅਲੱਗ ਸਮੱਸਿਆਵਾਂ, ਅਲੱਗ-ਅਲੱਗ ਮੁਹੱਲਿਆਂ ਦੀਆਂ, ਖਾਸ ਕਰਕੇ ਗੰਦਗੀ ਦੇ ਸ਼ਹਿਰ ਦੇ ਥਾਂ-ਥਾਂ ਖੂੰਜੇ-ਖੂੰਜੇ ਕਾਰਨਰ ਤੇ ਢੇਰ ਲੱਗੇ ਹੋਏ ਆ, ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਉਹ ਅਸੀਂ ਇਹਨਾਂ ਦੇ ਨੋਟਿਸ ਲੈ ਕੇ ਆਏ। ਸੜਕਾਂ ਜਿਹੜੀਆਂ 2-4 ਮਹੀਨੇ ਪਹਿਲਾਂ ਵੀ ਬਣੀਆਂ, ਉਹ ਟੁੱਟ ਗਈਆਂ, ਰੁੜ ਗਈਆਂ ਮੀਂਹ 'ਚ, ਉਹਦਾ ਵੀ ਕੋਈ ਪ੍ਰਬੰਧ ਨਹੀਂ। ਤੇ ਕੁੱਤਿਆਂ ਦੀ, ਅਵਾਰਾ ਪਸ਼ੂਆਂ ਦੀ ਬਹੁਤ ਵੱਡੀ ਸਮੱਸਿਆ ਆ। ਸੀਵਰੇਜ ਬੰਦ ਪਏ ਆ ਸ਼ਹਿਰ ਦੇ, ਚਾਹੇ ਉਹ ਭੁੱਲਰ ਕਲੋਨੀ ਹੋਵੇ, Jalandhar ਸੈਂਟਰਲ ਏਰੀਆ ਹੋਵੇ, Jalandhar ਕੈਂਟ ਏਰੀਆ ਹੋਵੇ, ਚਾਹੇ ਉਹ ਲੰਮਾ ਪਿੰਡ ਹੋਵੇ, ਉਹ ਸਾਰੇ ਅਸੀਂ ਲਿਖਤ ਤੌਰ ਤੇ ਕਮਿਸ਼ਨਰ ਸਾਹਿਬ ਨੂੰ ਦਿੱਤੇ ਆ, ਉਹਨਾਂ ਨੇ ਨੋਟ ਕਰ ਲਿਆ ਤੇ ਕੁਝ ਦਿਨ ਦੇਖਾਂਗੇ, ਜੇ ਤਾਂ ਕੋਈ ਇਹਦੇ ਉੱਤੇ ਕਾਰਵਾਈ ਹੋਈ ਠੀਕ ਹੈ, ਨਹੀਂ ਤਾਂ ਫਿਰ ਵੱਡਾ ਇਕੱਠ ਕਰਕੇ ਇੱਥੇ ਆਵਾਂਗੇ, ਫਿਰ ਸਰਕਾਰ ਦਾ ਜਲੂਸ ਕੱਢਾਂਗੇ।
ਲਗਾਤਾਰ ਲਗਾਤਾਰ ਨਗਰ ਨਿਗਮ ਕਿਰਿਆ ਸੜਕਾਂ ਤੇ ਵਾਅਦੇ ਤੇ ਜ਼ਰੂਰ ਕਰ ਦਿੱਤੇ ਜਾਂਦੇ ਨੇ, ਉਹ ਵਾਅਦੇ ਸਿਰਫ ਫੇਲੀਅਰ ਸਿਰਫ ਕਿਤਾਬਾਂ ਦੇ ਵਿੱਚ ਰਹਿ ਜਾਂਦੇ ਨੇ।
ਗੱਲ ਕਰੀ
ਇਸ ਬਾਰੇ ਤੁਹਾਡੇ ਵੱਲੋਂ ਵੀ ਕਮਿਸ਼ਨਰ ਸਾਹਿਬ ਨੂੰ ਕਿਹਾ ਗਿਆ, ਸੀਵਰੇਜ ਦਾ ਸਭ ਤੋਂ ਵੱਡਾ ਇਸ਼ੂ ਕਿਹੜਾ Jalandhar ਦੇ ਵਿੱਚ ਆ ਰਿਹਾ?
ਸੀਵਰੇਜ ਬੰਦ ਪਿਆ, ਬਿਲਕੁਲ ਚੋਕ ਆ, ਥਾਂ ਥਾਂ ਤੇ ਬਿਮਾਰੀਆਂ ਫੈਲ ਰਹੀਆਂ, ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ Jalandhar 'ਚ। ਤੇ ਇੱਕ ਅਸੀਂ ਹੋਰ ਸਮੱਸਿਆ ਇਹਨਾਂ ਦੇ ਨੋਟਿਸ 'ਚ ਲੈ ਕੇ ਆਂਦੀ ਆ, ਜਿਹੜੀ Jalandhar ਦਾ ਸ਼ਮਸ਼ਾਨ ਘਾਟ ਆ ਮਾਡਲ ਟਾਊਨ ਦਾ। ਦੇਖੋ, ਜਿਹੜਾ ਬੰਦਾ ਇਸ ਦੁਨੀਆ ਤੋਂ ਰੁਖਸਤ ਹੁੰਦਾ ਆ, ਉਹਨੂੰ ਵਿਦਾਇਗੀ ਸ਼ਾਨਦਾਰ ਹੋਣੀ ਚਾਹੀਦੀ ਆ। ਉੱਥੇ ਮਾਡਲ ਟਾਊਨ 'ਚ ਗੇਟ ਦੇ ਅੱਗੇ ਉੱਥੇ ਬਹੁਤ ਵੱਡਾ ਕੂੜੇ ਦਾ ਡੰਪ ਪਿਆ, ਬਦਬੂ ਆਉਂਦੀ ਆ। ਉਹ ਅਸੀਂ ਕਮਿਸ਼ਨਰ ਸਾਹਿਬ ਨੂੰ ਕਿਹਾ ਵੀ ਉਹਨੂੰ ਤੁਰੰਤ ਉੱਥੋਂ ਰਿਮੂਵ ਕਰੋ ਤੇ ਉਹਨੂੰ ਉੱਥੋਂ ਸਾਫ਼ ਸੁਥਰਾ ਕਰੋ।
ਕੀ ਵਿਸ਼ਵਾਸਨ ਕੀ ਦਿੱਤਾ ਹੈ?
ਸਰ, ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ, ਲੇਕਿਨ ਕੁਝ ਹੀ ਦਿਨਾਂ ਬਾਅਦ ਨਿਗਮ ਕਮਿਸ਼ਨਰ ਚੇਂਜ ਹੋ ਜਾਂਦੇ। ਕਿਸ ਤਰ੍ਹਾਂ ਦੇਖਦੇ ਹੋ ਕਿ?
ਸਰਕਾਰ ਦੀ ਨਾਕਾਮਯਾਬੀ ਆ, ਸਰਕਾਰ ਦੇ ਕੋਲ ਕੋਈ ਤਜਰਬਾ ਨਹੀਂ, ਸਰਕਾਰ ਦੇ ਕੋਲ ਕੋਈ ਵਿਜ਼ਨ ਨਹੀਂ। ਮੰਤਰੀ ਆਪ ਹੀ ਆਪਣਾ ਆਪਣਾ ਦੰਦਨਾਉਂਦੇ ਫਿਰਦੇ, ਉਹਨਾਂ ਨੂੰ ਪਤਾ ਹੀ ਨਹੀਂ ਕੰਮ ਕਰਾਈਦਾ ਕਿੱਦਾਂ, ਹੋਣਾ ਕਿੱਦਾਂ। ਉਹ ਤਾਂ ਬਦਲਾਅ ਦੇ ਨਾਂ ਤੇ ਉਦੋਂ ਇੱਕ ਹਨੇਰੀ ਸੀਗੀ, ਇੱਕ ਲਹਿਰ ਸੀਗੀ, ਉਹ ਸਰਕਾਰ ਬਣ ਗਈ, ਇਹ ਲੋਕ ਜਿੱਤ ਗਏ, ਲੇਕਿਨ ਹੁਣ ਕੰਮ ਨਹੀਂ ਕਰਾ ਰਹੇ। ਹੁਣ ਲਗਾਤਾਰ ਕਰਪਸ਼ਨ ਜਿਹੜੀ ਆ ਉਹ ਵੱਧ ਰਹੀ ਆ, ਉਧਰ ਕੋਈ ਸਰਕਾਰ ਦੇ ਮੰਤਰੀ, ਸਰਕਾਰ ਦੇ ਵਿਧਾਇਕ ਧਿਆਨ ਨਹੀਂ ਦੇ ਰਹੇ।
ਤੁਸੀਂ ਸਰ ਕਿੰਨਾ ਸਮਾਂ?
ਕੀ ਹੁਣ ਵਿਸ਼ਵਾਸਨ ਕੀ ਦਿੱਤਾ ਕਮਿਸ਼ਨਰ ਸਾਹਿਬ ਨੇ ਤੁਹਾਨੂੰ?
ਕਮਿਸ਼ਨਰ ਸਾਹਿਬ ਨੇ ਬੜਾ ਧਿਆਨ ਨਾਲ ਸਾਡੀ ਗੱਲ ਨੂੰ ਸੁਣਿਆ ਤੇ ਨੋਟ ਵੀ ਕੀਤਾ। ਸਾਨੂੰ ਉਮੀਦ ਹੈ ਵੀ ਕਮਿਸ਼ਨਰ ਸਾਹਿਬ ਐਕਸ਼ਨ ਕਰਨਗੇ। ਤੇ ਜਿਹੜੇ ਸ਼ਹਿਰ ਦੀ ਯਾਤਾਯਾਤ ਦੀ ਪ੍ਰੋਬਲਮ ਹੈ, ਟ੍ਰੈਫਿਕ ਦੀ ਪ੍ਰੋਬਲਮ ਹੈ, ਉਹਦੇ ਉੱਤੇ ਵੀ ਅਸੀਂ ਦੱਸਿਆ ਵੀ ਬਹੁਤ ਪ੍ਰੋਬਲਮ ਹੈ ਸ਼ਹਿਰ 'ਚ। ਆਮ ਲੋਕਾਂ ਨੂੰ, ਸਟੂਡੈਂਟ ਨੂੰ, ਵਿਦਿਆਰਥੀਆਂ, ਮੁਲਾਜ਼ਮਾਂ ਨੂੰ ਲੰਘਣਾ ਬੜਾ ਔਖਾ ਹੈ। ਈਵਨ ਸਕੂਲਾਂ ਦੇ ਮੂਹਰੇ ਜਾਮ ਲੱਗ ਜਾਂਦੇ ਆ, ਕਾਲਜਾਂ ਦੇ ਮੂਹਰੇ ਜਾਮ ਲੱਗ ਜਾਂਦੇ ਆ ਤੇ ਉੱਥੇ ਗੰਦਗੀ ਵੀ ਹੈ। ਤੇ ਕਮਿਸ਼ਨਰ ਸਾਹਿਬ ਨੇ ਧਿਆਨ ਨਾਲ ਸੁਣਿਆ ਆ ਤੇ ਸਾਨੂੰ ਉਮੀਦ ਆ ਕੋਈ ਐਕਸ਼ਨ ਕਰਨਗੇ, ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਫਿਰ ਸ਼੍ਰੋਮਣੀ ਅਕਾਲੀ ਦਲ ਵੱਡੇ ਪੱਧਰ ਤੇ ਸਰਕਾਰ ਦੇ ਵਿਰੁੱਧ ਇੱਥੇ ਆਏਗਾ। ਅਸੀਂ ਵੱਡੇ ਵਿਖਾਵੇ ਕਰਾਂਗੇ, ਪ੍ਰਦਰਸ਼ਨ ਕਰਾਂਗੇ, ਧਰਨੇ ਦਿਆਂਗੇ।
ਠੀਕ ਹੈ, ਇੱਕ ਮਿੰਟ।